ਹੋਣੀ ਆ ਕੇ ਸਾਹਮਣੇ ਖਲੋਗੀ ਬਾਬਾ ਦੀਪ ਸਿੰਘ ਸਾਹਿਬ ਨਾਲ ਕਹਿੰਦੇ ਬਾਬਾ ਜੀ ਤੁਸੀਂ ਤਾਂ ਅਰਦਾਸ ਗਲਤ ਕਰ ਬੈਠੇ ਬਾਬਾ ਜੀ ਕਹਿੰਦੇ ਭਾਈ ਤੂੰ ਕੌਣ ਆ ਕਹਿੰਦੇ ਮੈਂ ਹੋਣੀ ਆ ਕੀ ਅਰਦਾਸ ਗਲਤ ਹੋ ਗਈ ਕਹਿੰਦੀ ਅਰਦਾਸ ਜੇ ਤਾਂ ਤੁਸੀਂ ਕਰਦੇ ਇਸ ਤੱਕਾਂ ਵੇ ਜਾਨ ਦਾ ਦਰਬਾਰ ਸਾਹਿਬ ਨੂੰ ਆਜ਼ਾਦ ਕਰਵਾਉਣਾ ਤੇ ਜਾਨ ਹੋਣਾ ਸ਼ਹੀਦ ਫਿਰ ਤਾਂ ਗੱਲ ਸੀ ਠੀਕ ਪਰ ਤੁਹਾਡਾ ਵਿਧੀ ਦਾ ਵਿਧਾਨ ਕੁਝ ਹੋਰ ਕਹਿੰਦਾ ਹੈ ਤੁਹਾਡੀ ਮੌਤ ਜੰਗ ਦੇ ਮੈਦਾਨ ਦੇ ਵਿੱਚ ਲਿਖੀ ਗਈ ਆ ਤੁਹਾਡੀ ਅਰਦਾਸ ਮੈਂ ਪੂਰੀ ਨਹੀਂ ਹੋਣ ਦੇਣੀ ਤੁਸੀਂ ਅਰਦਾਸ ਬਦਲ ਦੋ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਆਖਿਆ ਹੋਣੀਏ ਜੇ ਪੰਜ ਸੱਤ ਮਿੰਟ ਕਿਤੇ ਪਹਿਲਾਂ ਆ ਜਾਂਦੀ ਤੇ ਤੇਰੀ ਗੱਲ ਦੇ ਉੱਤੇ ਵਿਚਾਰ ਕੀਤਾ ਜਾ ਸਕਦਾ ਸੀ ਪਰ ਹੁਣ ਨਹੀਂ ਹੁਣ ਇੱਕ ਗੁਰੂ ਕੇ ਸਿੱਖ ਦੀ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਹੋ ਚੁੱਕੀ ਆ ਤੇ ਕੀਤੀ ਹੋਈ ਅਰਦਾਸ ਤੋਂ ਕਦੇ ਵੀ ਗੁਰੂ ਦਾ ਸਿੱਖ ਮੁਕਰ ਨਹੀਂ ਸਕਦਾ ਜਿਹੜਾ ਮੁਕਰੇਗਾ ਉਹ ਗੁਰੂ ਦਾ ਸਿੱਖ ਨਹੀਂ ਹੋਏ ਗੁਰੂ ਆਪ ਅੰਗ ਸੰਗ ਸਹਾਇ ਹੋਣਗੇ ਤੂੰ ਆਪਣਾ ਜੋਰ ਲਾ ਲਵੀਂ ਤੇ ਸਾਨੂੰ ਆਪਣੀ ਵਾਹ ਲਾਉਣ ਦੀ ਐਨੇ ਚਿਰ ਨੂੰ ਇੱਕ ਸਿੰਘ ਖੰਘੂਰਾ ਮਾਰ ਕੇ ਕੋਲ ਦੀ ਨੰਗਿਆ ਕਹਿੰਦੀ ਇਹ ਕੌਣ ਆ ਕਹਿੰਦੇ ਇਹ ਆ ਬਾਬਾ ਨੌਦ ਸਿੰਘ ਸਾਹਿਬ ਤੇ ਹੋਣੀ ਦੋ ਕਦਮ ਪਿੱਛੇ ਹੋ ਕੇ ਖਲੋਗੀ ਕਹਿੰਦੀ ਜਿਹੜੀ ਮੌਤ ਨੂੰ ਖੰਘੂਰਾ ਮਾਰ ਕੇ ਲੰਘ ਜਉਣਾ ਉਹਨਾਂ ਅੱਗੇ ਮੇਰੀ ਕੀ ਪੇਸ਼ ਚੱਲਣੀ ਆ ਭਲਾ